ਅੰਮ੍ਰਿਤਸਰ ਮੈਂ ਸੜਕ ਤੇ ਜਾ ਰਿਹਾ ਸੀ, ਮੈਨੂੰ ਇੱਥੇ ਇਹਨਾਂ ਸੰਗਤਾਂ ਨੇ ਰੋਕਿਆ ਆਪਣਾ ਦੁੱਖ ਕਰਨ ਵਾਸਤੇ। ਹਰ ਰੋਜ਼ ਇਸ ਚੌਂਕ ਤੇ ਆ ਮਜ਼ਦੂਰ ਖੜਦੇ ਆ ਆਪਣੇ, ਕੋਈ ਇੱਥੇ ਆਪਾਂ ਲੋਕਾਂ ਨੂੰ ਕੋਈ ਮਜ਼ਦੂਰੀ ਦੇ ਵਾਸਤੇ ਲੋੜ ਹੋਏ ਆ। ਕਹਿ ਰਹੇ ਸੀ ਕਿ ਵੀਹ ਰੁਪਏ ਆਟੋ ਕਰਕੇ ਜਾਂ ਕੁਛ ਕਰਕੇ ਮਸਾਂ ਇੱਥੇ ਪਹੁੰਚਦੇ ਆ। ਇਹਨਾਂ ਦੀਆਂ ਜਿੰਨੀਆਂ ਸਹੂਲਤਾਂ ਬਾਦਲ ਸਾਹਿਬ ਨੇ ਦਿੱਤੀਆਂ ਸਾਰੀਆਂ ਬੰਦ, ਆਟਾ, ਦਾਲ, ਸ਼ਗਨ, ਪੈਨਸ਼ਨ, ਮਤਲਬ ਬਿਜਲੀ ਦੇ ਬਿੱਲ ਵੀ ਆਉਂਦੇ ਹੋਣੇ ਤੁਹਾਡੇ
ਮਹਾਰਾਜ, ਪੰਜ ਹਜ਼ਾਰ ਰੁਪਇਆ ਬਿੱਲ ਆਇਆ ਜੇ ਮੇਰਾ।
ਪੰਜ ਹਜ਼ਾਰ ਰੁਪਇਆ ਤੇ।
ਹਾਂਜੀ, ਸੌ ਸੇ ਚੌਂਕ ਵਾਲੀ ਗਲੀ ਹੈ, ਉੱਥੇ ਜਾ ਕੇ ਮੇਰਾ ਬਿੱਲ ਚੈੱਕ ਕਰ ਸਕਦੇ ਸਰ ਜੀ। ਪੰਜ ਹਜ਼ਾਰ ਰੁਪਇਆ ਬਿੱਲ ਆਇਆ ਜੇ, ਪੱਚੀ ਸੌ ਰੁਪਇਆ ਘਰ ਦਾ ਕਿਰਾਇਆ, ਤੇ ਮੈਂ ਗਰੀਬ ਨੇ ਕਿੱਥੋਂ ਦੇ ਦੇਣਾ ਚਾਰ ਸੌ ਰੁਪਇਆ ਦਿਹਾੜੀ 'ਚ, ਸਮਝੋ।
ਝਾੜੂ ਵਾਲਿਆਂ ਨੇ ਨਾ ਜਮਾਂ ਹੀ ਬਰਬਾਦ ਕਰਤਾ ਸੂਬਾ।
ਸਰ, ਆਟਾ ਦਾਲ ਦੀ ਸਕੀਮ ਜਿਹੜੀ ਨਾ, ਉਹ ਤੁਸੀਂ ਚਲਾਈ ਸੀ, ਸ਼ੁਰੂਆਤ ਤੁਹਾਡੇ ਤੋਂ ਹੋਈ ਜੇ, ਤੇ ਬਾਕੀ ਹਾਲਾਤ ਹਲੂਤ ਨਹੀਂ ਕੋਈ ਵੀ ਬਦਲੇ। ਉਹ ਸਗੋਂ ਜੇ ਤੁਸੀਂ ਤੇ ਸਾਰਾ ਕੰਮ ਜਿਹੜਾ ਗਰੀਬਾਂ ਤੱਕ ਵੀ ਤੁਸੀਂ ਵੰਡੀ ਕਣਕ, ਪਰ ਹੁਣ ਜਿਹੜੀ ਆ ਗਰੀਬਾਂ ਦੇ ਕਾਰਡ ਕੱਟੇ ਗਏ ਜੇ। ਤੁਸੀਂ ਹਿਸਾਬ ਲਓ, ਇੰਨੇ ਹਾਲਾਤ ਮਾੜੇ ਹੋ ਗਏ, ਢਾਈਆਂ ਤਿੰਨਾਂ ਸਾਲਾਂ ਦਾ ਬੱਚਾ ਨਾਲ ਲੈ ਕੇ ਜਾਂਦੇ, ਹਾਊਸ ਕੀਪਿੰਗ ਦਾ ਕੰਮ ਕਰਨ ਦੇ ਆ ਘਰਦੇ ਮੇਰੇ। ਅਸੀਂ ਵੀ ਹੁਣ ਵੇਖ ਲਓ ਸਾਰੀ ਦਿਹਾੜੀ ਖਲੋਤੇ ਆ, ਤੇ ਜਿਹੜਾ ਸਾਡਾ ਕਾਰਡ ਆ, ਕਾਰਡ ਦੇ ਵਿੱਚੋਂ ਵੀ ਦੋ ਮੈਂਬਰਾਂ ਦਾ ਨਾਂ ਹੀ ਡਾ ਦਿੱਤਾ। ਪਹਿਲਾਂ ਚਲੋ ਮਿਲਦੀ ਸੀ, ਜਦੋਂ ਤੁਹਾਡਾ ਟਾਈਮ ਸੀ ਉਦੋਂ ਸਾਰਿਆਂ ਨੂੰ ਕਣਕ ਮਿਲਦੀ, ਕੋਈ ਵੀ ਨਹੀਂ ਦੁਖੀ ਹੈਗਾ। ਹੁਣ ਸਾਰੇ ਜਿੰਨੇ ਵੀ ਹੈਗੇ ਨਾ, ਇਹਨਾਂ ਸਾਰਿਆਂ ਵਿਚਾਰਿਆਂ ਦੀਆਂ ਰੋਟੀਆਂ ਬੱਜੀਆਂ ਦਾ ਬੱਜੀਆਂ ਰਹਿ ਜਾਂਦੀਆਂ ਜੀ। ਹਾਂਜੀ।
ਪਾਣੀ ਦਾ ਪਿਆ ਜੀ, ਪਾਣੀ ਦੇਖੋ ਨਾ ਕੋਈ ਕੇਅਰ ਕਰਦੇ, ਕੁਛ ਨਹੀਂ ਕਰਦੇ, ਪਾਣੀ ਵੇਖ ਲਓ ਤੇਰੇ ਦਾ।
ਆ ਆ ਦੱਸ ਰਹੇ ਹੈ ਕਿ ਕਿੰਨਾ ਪਾਣੀ ਗੰਦਾ ਆ, ਪੀਣ ਵਾਲਾ ਪਾਣੀ।
ਆ ਪਾਣੀ ਵੇਖ ਲਓ, ਪਾਣੀ ਕਿੰਨਾ ਗੰਦਾ ਪਿਆ ਵੇਖ ਲਓ। ਬੰਦਾ ਕੀ ਪੀਏ, ਕਿੰਨਾ ਵੇਚਣਾ ਭਾਈ?
ਇਹ ਕਿਹੜਾ ਇਲਾਕਾ ਜੀ?
ਆਪਣਾ ਫੈਜ਼ਪੁਰਾ ਆੜ ਨਹੀਂ ਬਾਜੀ, ਫੈਜ਼ਪੁਰਾ ਦੱਸੋ ਜੀ।
ਮੈਂ ਅੱਜ ਮੈਂ ਅੰਮ੍ਰਿਤਸਰ ਮੈਂ ਸੜਕ ਤੇ ਜਾ ਰਿਹਾ ਸੀ, ਮੈਨੂੰ ਇੱਥੇ ਇਹਨਾਂ ਸੰਗਤਾਂ ਨੇ ਰੋਕਿਆ ਆਪਣਾ ਦੁੱਖ ਕਰਨ ਵਾਸਤੇ।
ਫੈਜ਼ਪੁਰਾ, ਫੈਜ਼ਪੁਰਾ।
ਆ ਮੈਨੂੰ ਕਹਿ ਰਹੇ ਹੈ ਕਿ ਰੋਜ਼ ਹਰ ਰੋਜ਼ ਇਸ ਚੌਂਕ ਤੇ ਆ ਮਜ਼ਦੂਰ ਖੜਦੇ ਆ ਆਪਣੇ, ਕੋਈ ਇੱਥੇ ਆਪਾਂ ਲੋਕਾਂ ਨੂੰ ਕੋਈ ਮਜ਼ਦੂਰੀ ਦੇ ਵਾਸਤੇ ਲੋੜ ਹੋਏ ਆ।
ਇਹ ਰੋਜ਼ ਮਜ਼ਦੂਰ ਖਲੋਂਦੇ ਜੀ ਇੱਥੇ ਆ ਕੇ।
ਕਹਿ ਰਹੇ ਸੀ ਕਿ ਵੀਹ ਰੁਪਏ ਆਟੋ ਕਰਕੇ ਜਾਂ ਕੁਛ ਕਰਕੇ ਮਸਾਂ ਇੱਥੇ ਪਹੁੰਚਦੇ ਆ। ਇਹਨਾਂ ਦੀਆਂ ਜਿੰਨੀਆਂ ਸਹੂਲਤਾਂ ਬਾਦਲ ਸਾਹਿਬ ਨੇ ਦਿੱਤੀਆਂ ਸਾਰੀਆਂ ਬੰਦ, ਆਟਾ, ਦਾਲ, ਸ਼ਗਨ, ਪੈਨਸ਼ਨ, ਮਤਲਬ ਬਿਜਲੀ ਦੇ ਬਿੱਲ ਵੀ ਆਉਂਦੇ ਹੋਣੇ ਤੁਹਾਡੇ
ਮਹਾਰਾਜ, ਪੰਜ ਹਜ਼ਾਰ ਰੁਪਇਆ ਬਿੱਲ ਆਇਆ ਜੇ ਮੇਰਾ।
ਪੰਜ ਹਜ਼ਾਰ ਰੁਪਇਆ ਤੇ।
ਹਾਂਜੀ, ਸੌ ਸੇ ਚੌਂਕ ਵਾਲੀ ਗਲੀ ਜੇ, ਉੱਥੇ ਜਾ ਕੇ ਮੇਰਾ ਬਿੱਲ ਚੈੱਕ ਕਰ ਸਕਦੇ ਸਰ ਜੀ। ਪੰਜ ਹਜ਼ਾਰ ਰੁਪਇਆ ਬਿੱਲ ਆਇਆ ਜੇ, ਪੱਚੀ ਸੌ ਰੁਪਇਆ ਘਰ ਦਾ ਕਿਰਾਇਆ, ਤੇ ਮੈਂ ਗਰੀਬ ਨੇ ਕਿੱਥੋਂ ਦੇ ਦੇਣਾ ਚਾਰ ਸੌ ਰੁਪਇਆ ਦਿਹਾੜੀ 'ਚ, ਸਮਝੋ।
ਤੇ ਆ ਗਏ ਆ ਵੀ ਦਿਹਾੜੀ ਲਾਵਾਂਗੇ ਸ਼ਹਿਰ ਆਣ ਕੇ। ਮਹਾਰਾਜ, ਇੱਥੇ ਸਾਨੂੰ ਦਿਹਾੜੀ ਨਹੀਂ ਮਿਲਦੀ, ਦਸ ਦਸ ਦਿਨ ਹੋ ਗਏ ਜੋ ਪੰਦਰਾਂ ਪੰਦਰਾਂ ਅਸੀਂ ਮੁੜ ਕੇ ਜਾਂਦੇ ਆ।
ਚਲੋ ਹੁਣ ਆਪਾਂ ਇਕੱਠੇ ਹੋ ਕੇ ਕਰਦੇ ਆਂ।
ਸਰਦਾਰ ਜੀ, ਮੰਨ ਲਓ ਚੌਂਕ ਦੇ ਵਿੱਚ ਮਿਸਤਰੀ ਮਜ਼ਦੂਰ
ਹਾਂਜੀ,
ਦਿਹਾੜੀ ਕਿਉਂ ਨਹੀਂ ਮਿਲਦੀ?
ਨਾ ਹੋਣ ਤੇ ਠੇਕੇਦਾਰਾਂ ਦੇ ਰੇਟ ਬੜੇ ਵੱਧਣ, ਮਾੜਾ ਬੰਦਾ ਮਿਸਤਰੀ ਨਹੀਂ ਲਵਾ ਸਕਦਾ।
ਦਿਹਾੜੀ ਸਾਢੇ ਤਿੰਨ ਸੌ ਚਾਰ ਸੌ ਰੁਪਏ ਤੋਂ ਵੱਧ ਕੋਈ ਦਿੰਦਾ ਨਹੀਂ, ਉਹ ਵੀ ਦਹੀਂ ਦਿਨੀ ਬਾਅਦ ਕਿਤੇ ਲੱਗਦੀ ਆ। ਮਹਾਰਾਜ ਕੋ ਸੋਚੋ ਗਰੀਬਾਂ ਦਾ।
ਅਬ ਐਕਚ ਅਬ ਆ ਜਿਹੜਾ ਝਾੜੂ ਵਾਲਿਆਂ ਨੇ ਨਾ ਜਮਾਂ ਹੀ ਬਰਬਾਦ ਕਰਤਾ ਸੂਬਾ।
ਅੱਗੇ ਆ ਜਾਓ।
ਸਰ, ਤੁਸੀਂ ਖਲੋਤੇ ਜੇ ਇਦਾਂ, ਉਹ ਉਦੋਂ ਜਦੋਂ ਅਸੀਂ ਹੁੰਨੇ ਆ ਨਾ, ਇਦਾਂ ਪਾਸੇ ਕਰਾ ਦਿੰਦੇ ਸਾਰਿਆਂ ਨੂੰ, ਲਾਗੇ ਨਹੀਂ ਆਉਣ ਦਿੰਦੇ।
ਇਲਾਜ
ਤੁਸੀਂ ਇਦਾਂ ਖਲੋਤੇ ਆ ਵੀ ਆਪ ਆਮ ਜਨਤਾ ਦੇ ਵਿੱਚ ਤੁਸੀਂ ਖਲੋਤੇ ਜੇ, ਉਦੋਂ ਨਹੀਂ ਸਾਨੂੰ ਖਲੋਣ ਦਿੰਦੇ।
ਪੰਜ ਲੱਖ ਦਾ ਇਲਾਜ
ਹੁੰਦਾ ਹੁਣ
ਹੈ ਨਹੀਂ ਕਿਸੇ ਦਾ ਵੀ ਕਿਸੇ ਦਾ ਨਹੀਂ ਹੈਗਾ।
ਭਾਈ, ਹੁਣ ਕਹਿੰਦੇ ਬਸ ਸਕੀਮ ਲਾਈ ਜਿਹਨਾਂ ਨੇ।
ਝਾੜੂ ਵਾਲਿਆਂ ਨੇ ਨਾ ਜਮਾਂ ਹੀ ਬਰਬਾਦ ਕਰਤਾ ਸੂਬਾ।
ਸਰ,
ਚਲੋ ਕਰਦੇ ਆਪਾਂ, ਕਰਦੇ ਆ ਰੌਲਾ।
ਇੱਕ ਨਸ਼ਾ ਵੀ ਬੜਾ ਵਿਕਦਾ ਜੀ ਇੱਥੇ, ਨਸ਼ਾ ਬਹੁਤ ਵਿਕਦਾ, ਨਸ਼ਾ ਬਹੁਤ ਵਿਕਦਾ ਵਿਕਦਾ ਇੱਥੇ,
ਹੈ
ਇਹ ਬਾਦਲ ਸਾਹਿਬ,
ਨਸ਼ਾ ਨਸ਼ਾ ਘਰ ਘਰ ਵੇਚਣ ਲਾਤਾ।
ਬਹੁਤ ਵਿਕਦਾ ਜੀ। ਭਾਈ, ਜੋ ਸ਼ਰਮ ਵੇਚਦੇ ਪਏ ਭਾਈ, ਸ਼ਰਮ ਵੇਚਦੇ ਪਏ ਨਸ਼ਾ ਤੇ।
ਆਟਾ ਮਹੀਨਾ ਹੋ ਗਿਆ ਨਸ਼ਾ
ਆਟਾ ਆਟਾ ਮਿਲਦਾ ਨਹੀਂ ਹੈ, ਆਟਾ ਮੈਂ ਨਸ਼ਾ ਵਾਧੂ ਮਿਲ ਪੈਂਦਾ ਮਤਲਬ ਜਿਹਨਾਂ ਲੋਕ ਇੱਥੇ
ਸਰਦਾਰ ਜੀ, ਮੈਂ ਬਾਦਲ ਸਾਹਿਬ, ਗੱਲ ਸੁਣੋ ਮੇਰੀ, ਇੱਕ ਗੱਲ ਹੋਰ ਹੈ।
ਕੁਛ ਨਹੀਂ ਹੈਗਾ, ਸਭ ਕੁਛ ਹੈਗਾ ਜੀ ਹੁਣ।
ਬਾਈ ਚਾਂਸ ਕੋਈ ਮੋਟਰਸਾਈਕਲ ਲੈ ਲੈਂਦਾ ਵਾ, ਮੋਟਰਸਾਈਕਲ ਲੈ ਲੈਂਦਾ ਮਜ਼ਦੂਰ ਬੰਦਾ ਕਿਸ਼ਤਾਂ ਦੇ, ਉਹਦੇ ਕੋਲ ਲਾਇਸੈਂਸ ਬਣਾਉਣ ਵਾਸਤੇ ਵੀ ਛੇ ਹਜ਼ਾਰ ਰੁਪਇਆ ਚਾਹੀਦਾ ਚਾਹੀਦਾ ਨਾ? ਹੋਰ ਨਹੀਂ ਕੋਈ ਲਾਇਸੈਂਸ ਹੀ ਬਣਾ ਦੇਣ ਚੌਂਕਾਂ ਵਾਲੇ ਬੰਦਿਆਂ ਦਾ ਹੈ।
ਕਰਦੇ ਆ, ਕਰਦੇ ਆ, ਲੜਾਈ ਲੜਦੇ ਆ।
ਠੀਕ ਨਹੀਂ ਜਾਣ ਕੇ। ਫਿਰ ਇੱਕ ਹੋਰ ਗੱਲ ਸੁਣ, ਮੰਨ ਲਓ ਇਸ ਤਰ੍ਹਾਂ ਸਾਰੀ ਸਰਕਾਰ ਪ੍ਰਾਪਤੀ ਦੱਸਦੀ ਆ ਬੋਰਡ ਲਾ ਲਾ ਕੇ।
ਦੇਖੋ, ਗੱਲ ਹੈ ਗੱਲ ਹੈ ਕਿ ਝਾੜੂ ਵਾਲਿਆਂ ਨੇ ਬੜਾ ਝੂਠ ਬੋਲ ਕੇ ਲੋਕਾਂ ਦੀਆਂ ਭਾਵਨਾ, ਪੰਜਾਬੀਆਂ ਦੇ ਭਾਵਨਾ ਨਾਲ ਖੇਡੇ। ਉਹਨਾਂ ਨੂੰ ਪਤਾ ਸੀ ਕਿ ਜਿਹੜੇ ਪੰਜਾਬੀ ਬੜੇ ਮਿਹਨਤੀ ਹੈ, ਉਹਨਾਂ ਨੂੰ ਗੱਲਾਂ 'ਚ ਲਾ ਲਿਆ ਤੇ ਪੰਜਾਬ ਦੇ ਉੱਤੇ ਕਬਜ਼ਾ ਕਰਕੇ ਲੁੱਟਣ ਲੱਗੇ। ਆ ਤਾਂ ਜਿਵੇਂ ਅੰਗਰੇਜ਼ ਤੇ ਮੁਗਲ ਆਏ ਸੀ, ਉਵੇਂ ਲੁੱਟਦੇ ਆ ਕਿ ਭਗਵੰਤ ਮਾਨ ਪਿਛਲੇ ਦੋ ਸਾਲਾਂ ਦਾ ਕਿਸੇ ਗਲੀ 'ਚ ਨਹੀਂ ਗਿਆ, ਕਿਸੇ ਘਰ 'ਚ। ਜੇ ਹਿੰਮਤ ਹੈ ਭਗਵੰਤ ਮਾਨ ਦੀ, ਜਿਹੜਾ ਆਪਣੇ ਆਪ ਨੂੰ ਆਮ ਆਦਮੀ ਕਹਿੰਦਾ ਸੀ, ਇਸ ਚੌਂਕ ਤੇ ਆ ਕੇ ਇਹਨਾਂ ਨੂੰ ਮਜ਼ਦੂਰਾਂ ਨੂੰ ਆ ਕੇ ਮਿਲੇ, ਉਹਨੂੰ ਮਿਲਣਾ ਚਾਹੀਦਾ ਉਹਨੂੰ। ਜਿਹੜਾ ਹੁਣ ਹੁਣ ਜਦੋਂ ਜਾਂਦਾ ਹੈ, ਹੁਣ ਤਾਂ ਘਰੋਂ ਨਿਕਲਦਾ ਹਜ਼ਾਰ ਬੰਦਾ ਪੁਲਿਸ ਦਾ ਨਾਲ ਲੈ ਕੇ ਜਾਂਦਾ ਹੈ। ਕਿਉਂ ਡਰ ਹੈ ਉਹਨੂੰ? ਜੇ ਅਸੀਂ ਖੜੇ ਹਾਂ, ਕਿਉਂ ਡਰ ਹੈ? ਨਾਂ ਰੱਖ ਲਿਆ ਆਮ ਆਦਮੀ ਪਾਰਟੀ, ਪਰ ਹੈ ਠੱਗਾਂ ਦੀ ਪਾਰਟੀ ਸਾਰੇ।
ਗਲੀਆਂ ਗਲੀਆਂ 'ਚ ਬੋਰਡ ਲਾ ਬਿਲਕੁਲ ਬਿਲਕੁਲ ਸਹੀ ਗੱਲ।
ਹਾਂਜੀ, ਰੁਕ ਜਾਓ।
ਇੱਕ ਆ ਜਿੰਨੀ ਜਿੰਨੀ ਜਗ੍ਹਾ ਤੇ ਆਪਣੇ ਆਪਣੀ ਸ਼ਕਲ ਆਪਣੇ ਕੰਧਾਂ ਤੇ ਲਾਈ ਹੈ, ਲੋਕੀ ਇਹਦੇ ਤੇ ਝਾੜੂ ਫੇਰਨਗੇ। ਮੈਂ ਤੈਨੂੰ ਅੱਜ।